ਅੱਜ ਪ੍ਰੈਸ ਕਲੱਬ ਜੀਰਾ ਦੀ ਇੱਕ ਅਹਿਮ ਮੀਟਿੰਗ ਬੁਲਾਈ ਗਈ ਹੈ।
ਔਰ ਪੱਤਰਕਾਰ ਨੂੰ ਕਵਰੇਜ ਕਰਨ ਤੋਂ ਰੋਕਣਾ, ਮੈਂ ਨਹੀਂ ਸਮਝਦਾ ਵੀ ਇਹ ਪੁਲਿਸ ਦੀ ਕੋਈ ਡਿਊਟੀ ਬਣਦੀ ਹੈ।
ਉਹਨਾਂ ਨੂੰ ਉੱਥੋਂ ਮਤਲਬ ਗਾਲੀ ਗਲੋਚ ਵੀ ਕਰਕੇ ਬਾਹਰ ਕੱਢ ਲਿਆ, ਬਾਹਰ ਕੱਢਣ ਦੀਆਂ ਧਮਕੀਆਂ ਦਿੱਤੀਆਂ ਵੀ ਇਹਨਾਂ ਨੂੰ ਇੱਥੋਂ ਬਾਹਰ। ਨਹੀਂ ਲੱਗਦਾ ਵੀ ਪੁਲਿਸ ਇਸ ਚੀਜ਼ ਨੂੰ ਦਬਾਉਣਾ ਚਾਹੁੰਦੀ ਆ ਵੀ ਜਿਹੜਾ ਮੁਕੰਮਲ ਜਿਹੜਾ ਬਾਈਕਾਟ ਕਰਾਂਗੇ। ਇਹ ਪੁਲਿਸ ਆਪਦੀ ਨਾਕਾਮੀ ਨੂੰ ਲੁਕਾਉਣਾ ਚਾਹੁੰਦੀ ਆ ਤੇ ਜੋ ਵੀ ਪੁਲਿਸ ਦੀਆਂ ਨਾਕਾਮੀਆਂ ਹੋ ਰਹੀਆਂ, ਜੋ ਕੁਝ ਚੱਲ ਰਿਹਾ, ਉਹ ਸਾਰਾ ਕੁਝ ਲੋਕਾਂ ਦੇ ਸਾਹਮਣੇ ਲਿਆਵਾਂਗੇ। ਤਾਂ ਅਸੀਂ ਸਾਰੇ ਜਿਹੜੀ ਇਸ ਦੇ ਖਿਲਾਫ ਆਪਦਾ ਸੰਘਰਸ਼ ਵਿੱਢਾਂਗੇ। ਗੋਲੀ ਚੱਲ ਚੁੱਕੀ ਆ, ਕਿੰਨੀਆਂ ਰੋਜ਼ ਦੁਕਾਨਾਂ ਤੇ ਚੋਰੀਆਂ ਹੋ ਰਹੀਆਂ।
ਡੀਐਸਪੀ ਜਿਹੜਾ ਜੀਰਾ, ਉਹ ਇਹ ਨਹੀਂ ਚਾਹੁੰਦਾ, ਉਹ ਨਹੀਂ ਚਾਹੁੰਦਾ ਪਿਆ ਵੀ ਇਹ ਕਵਰੇਜ ਕਰਨ ਵੀ ਤਾਂ ਕਿ ਜਿਹੜਾ ਸੱਚ ਹੈ ਜਿਹੜਾ ਲੋਕਾਂ ਦੇ ਅੱਗੇ ਆਵੇ।
ਮੌਕੇ ਤੇ ਪਹੁੰਚੇ ਤੇ DSP zira ਵੱਲੋਂ ਉਹਨਾਂ ਨਾਲ ਉੱਥੇ ਮੌਕੇ ਤੇ ਮਿਸਬਿਹੇਵ ਕੀਤਾ ਗਿਆ।
ਔਰ ਅਸੀਂ ਸਾਰੇ ਪ੍ਰੈਸ ਕਲੱਬ ਦੇ ਮੈਂਬਰ ਇਸ ਗੱਲ ਦੀ ਬਹੁਤ ਸਖਤ ਸ਼ਬਦਾਂ 'ਚ ਨਿੰਦਾ ਕਰਦੇ ਹਾਂ।
ਡੀਐਸਪੀ ਨੇ ਮਤਲਬ ਗਾਲੀ ਗਲੋਚ ਕੀਤਾ ਤੇ ਸਾਨੂੰ ਉੱਥੋਂ ਮਤਲਬ ਗਾਲੀ ਗਲੋਚ ਕਰਨ ਤੋਂ ਬਾਅਦ ਸਾਨੂੰ ਕਹਿੰਦਾ ਬਾਹਰ ਭੱਜੋ।
ਜਾਂ ਕਿ ਪੁਲਿਸ ਜਿਹੜੀ ਆ ਪੱਤਰਕਾਰਾਂ ਨੂੰ ਦਬਾਅ ਬਣਾ ਕੇ ਉਹਨਾਂ ਨੂੰ ਜਿਹੜਾ ਇਸ ਚੀਜ਼ ਤੋਂ ਰੋਕਣਾ ਚਾਹੁੰਦੀ ਆ।
ਅਸੀਂ ਸਾਰੀਆਂ ਪ੍ਰੈਸ ਕਲੱਬਾਂ ਨਾਲ ਲੈ ਕੇ ਫਿਰੋਜ਼ਪੁਰ ਦੀ, ਮੋਗੇ ਦੀ ਔਰ ਜੋ ਸਾਨੂੰ ਐਕਸ਼ਨ ਬਣਦਾ ਹੈ ਉਹ ਅਸੀਂ ਕਰਾਂਗੇ।
ਧੰਨਵਾਦ।
ਰੋਜ਼ ਤਕਰੀਬਨ ਘਟਨਾਵਾਂ ਜਿਹੜੀਆਂ ਹੁੰਦੀਆਂ, ਅਸੀਂ ਕਵਰੇਜ ਕਰਨ ਜਾਂਦੇ ਆ।
ਸਾਡੇ ਨਾਲ ਮੌਜੂਦ ਹਨ ਪ੍ਰੈਸ ਕਲੱਬ ਜੀਰਾ ਦੇ ਚੇਅਰਮੈਨ ਕੇ ਕੇ ਗੁਪਤਾ ਜੀ, ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਗੁਪਤਾ ਜੀ, ਕੀ ਕਹਿਣਾ ਚਾਹੋਗੇ ਜਿਹੜੀ ਕੱਲ ਦੀ ਘਟਨਾ ਵਾਪਰੀ ਹੈ ਉਸ ਸੰਬੰਧ ਦੇ ਵਿੱਚ?
ਕੱਲ 14 ਅਗਸਤ ਨੂੰ ਸ਼ਾਮ ਦੇ 6 ਵਜੇ ਲਗਭਗ ਪੁਰਾਣੀ ਤਲਵੰਡੀ ਰੋਡ ਤੇ ਇੱਕ ਸੁਨਿਆਰੇ ਦੁਕਾਨ ਤੇ ਗੋਲੀ ਚੱਲੀ। ਉੱਥੇ ਸਾਡੇ ਕੁਝ ਪੱਤਰਕਾਰ ਕਵਰੇਜ ਕਰਨ ਲਈ ਗਏ। ਡੀਐਸਪੀ ਸਾਹਿਬ ਔਰ ਉਹਨਾਂ ਦੀ ਟੀਮ ਮੌਜੂਦ ਸੀ ਔਰ ਮੇਰੇ ਧਿਆਨ 'ਚ ਆਇਆ ਕਿ ਡੀਐਸਪੀ ਸਾਹਿਬ ਨੇ ਸਾਡੇ ਇੱਕ ਪੱਤਰਕਾਰ ਦੀ ਬੇਇੱਜ਼ਤੀ ਕੀਤੀ, ਉਹਨਾਂ ਨੂੰ ਗਾਲੀ ਗਲੋਚ ਵੀ ਕੀਤਾ। ਮੈਂ ਇਸ ਗੱਲ ਦੀ ਬਹੁਤ ਸਖਤ ਸ਼ਬਦਾਂ 'ਚ ਨਿੰਦਾ ਕਰਦਾ। ਪੱਤਰਕਾਰ ਦੀ ਇੱਕ ਡਿਊਟੀ ਬਣਦੀ ਹੈ ਕਿ ਉਹ ਜਿੱਥੇ ਘਟਨਾ ਕੋਈ ਹੁੰਦੀ ਹੈ ਉੱਥੇ ਜਾਵੇ ਔਰ ਉਸ ਨੂੰ ਪ੍ਰੋਪਰ ਤਰੀਕੇ ਨਾਲ ਕਵਰ ਕਰੇ। ਔਰ ਪੱਤਰਕਾਰ ਨੂੰ ਕਵਰੇਜ ਕਰਨ ਤੋਂ ਰੋਕਣਾ, ਮੈਂ ਨਹੀਂ ਸਮਝਦਾ ਵੀ ਇਹ ਪੁਲਿਸ ਦੀ ਕੋਈ ਡਿਊਟੀ ਬਣਦੀ ਹੈ। ਔਰ ਅਸੀਂ ਸਾਰੇ ਪ੍ਰੈਸ ਕਲੱਬ ਦੇ ਮੈਂਬਰ ਇਸ ਗੱਲ ਦੀ ਬਹੁਤ ਸਖਤ ਸ਼ਬਦਾਂ 'ਚ ਨਿੰਦਾ ਕਰਦੇ ਹਾਂ।
ਹਾਂਜੀ ਸਰ।
ਇਸ ਸਬੰਧ ਦੇ ਵਿੱਚ ਅੱਜ ਸਾਰੇ ਪੱਤਰਕਾਰਾਂ ਨੇ ਪ੍ਰੈਸ ਕਲੱਬ ਜ਼ੀਰਾ ਦੇ ਪ੍ਰਧਾਨ ਸ਼੍ਰੀ ਰਜੇਸ਼ ਕੁਮਾਰ ਢੰਡ ਦੀ ਪ੍ਰਧਾਨਗੀ ਵਿੱਚ ਇੱਕ ਮੀਟਿੰਗ ਕੀਤੀ ਹੈ ਔਰ ਫੈਸਲਾ ਇਹ ਕੀਤਾ ਗਿਆ ਹੈ ਕਿ ਐਸਐਸਪੀ ਸਾਹਿਬ ਨੂੰ ਇਸ ਸੰਬੰਧੀ ਮੰਗ ਪੱਤਰ ਦਿੱਤਾ ਜਾਵੇ ਔਰ ਅਸੀਂ ਮੰਗ ਕਰਦੇ ਹਾਂ ਕਿ ਇਸ ਬਾਰੇ ਸਹੀ ਇਨਸਾਫ ਦਿੱਤਾ ਜਾਵੇ।
ਤੇ ਅਗਲਾ ਐਕਸ਼ਨ ਕੀ ਹੋਏਗਾ ਜੇ ਕੋਈ ਇਨਸਾਫ ਨਹੀਂ ਮਿਲਦਾ?
ਜੇ ਇਨਸਾਫ ਨਹੀਂ ਮਿਲਦਾ ਤਾਂ ਫਿਰ ਪ੍ਰੈਸ ਕਲੱਬ ਤੁਹਾਨੂੰ ਪਤਾ ਹੀ ਆ ਕੀ ਕਰ ਸਕਦੀ ਹੈ। ਅਸੀਂ ਸਾਰੀਆਂ ਪ੍ਰੈਸ ਕਲੱਬਾਂ ਨਾਲ ਲੈ ਕੇ ਫਿਰੋਜ਼ਪੁਰ ਦੀ, ਮੋਗੇ ਦੀ ਔਰ ਜੋ ਵੀ ਸਾਨੂੰ ਐਕਸ਼ਨ ਬਣਦਾ ਹੈ ਉਹ ਅਸੀਂ ਕਰਾਂਗੇ।
ਅੱਜ ਦੀ ਮੀਟਿੰਗ ਦਾ ਜਿਹੜਾ ਏਜੰਡਾ ਕੀ ਹੈਗਾ?
ਅੱਜ ਪ੍ਰੈਸ ਕਲੱਬ ਜੀਰਾ ਦੀ ਇੱਕ ਅਹਿਮ ਮੀਟਿੰਗ ਬੁਲਾਈ ਗਈ ਹੈ। ਇਹਦਾ ਮੇਨ ਏਜੰਡਾ ਹੈ ਕੱਲ ਇੱਥੇ ਇੱਕ ਬਾਜ਼ਾਰ ਦੇ ਵਿੱਚ ਗੋਲੀ ਮਾਰੀ ਗਈ ਸੀ ਕਿਸੇ ਦੁਕਾਨਦਾਰ ਨੂੰ, ਜਿਸ ਸੰਬੰਧੀ ਜਿਹੜਾ ਸਾਡੇ ਪੱਤਰਕਾਰ ਉੱਥੇ ਕਵਰੇਜ ਕਰਨ ਵਾਸਤੇ ਪਹੁੰਚੇ ਆ। ਸਾਡੇ ਪੰਜਾਬੀ ਜਾਗਰਣ ਦੇ ਪੱਤਰਕਾਰ ਜੌਲੀ ਗੌੜ ਨੇ ਉੱਥੋਂ, ਨਾਲ ਸਾਡੇ ਦੋ ਤਿੰਨ ਪੱਤਰਕਾਰ ਹੋਰ ਸੀ, ਉਹ ਮੌਕੇ ਤੇ ਪਹੁੰਚੇ ਤੇ DSP zira ਵੱਲੋਂ ਉਹਨਾਂ ਨਾਲ ਉੱਥੇ ਮੌਕੇ ਤੇ ਮਿਸਬਿਹੇਵ ਕੀਤਾ ਗਿਆ। ਉਹਨਾਂ ਨੂੰ ਉੱਥੋਂ ਮਤਲਬ ਗਾਲੀ ਗਲੋਚ ਵੀ ਕਰਕੇ ਬਾਹਰ ਕੱਢ ਗਿਆ, ਬਾਹਰ ਕੱਢਣ ਦੀਆਂ ਧਮਕੀਆਂ ਦਿੱਤੀਆਂ ਵੀ ਇਹਨਾਂ ਨੂੰ ਇੱਥੋਂ ਬਾਹਰ ਕੱਢੋ। ਇਹ ਹੁਣ ਪਤਾ ਨਹੀਂ ਲੱਗਦਾ ਵੀ ਪੁਲਿਸ ਇਸ ਚੀਜ਼ ਨੂੰ ਦਬਾਉਣਾ ਚਾਹੁੰਦੀ ਆ ਵੀ ਵਾਰ-ਵਾਰ ਜਿਹੜੇ ਜੀਰਾ ਦੇ ਵਿੱਚ ਇੰਨੇ ਕਾਂਡ ਹੋ ਰਹੇ ਗੋਲੀਆਂ ਦੀ, ਕਿੰਨੀ ਵਾਰ ਗੋਲੀ ਚੱਲ ਚੁੱਕੀ ਆ, ਕਿੰਨੀਆਂ ਰੋਜ਼ ਦੁਕਾਨਾਂ ਦੇ ਚੋਰੀਆਂ ਹੋ ਰਹੀਆਂ। ਜਾਂ ਤਾਂ ਪੁਲਿਸ ਆਪਦੀ ਨਾਕਾਮੀ ਨੂੰ ਲੁਕਾਉਣਾ ਚਾਹੁੰਦੀ ਆ ਤੇ ਜਾਂ ਕਿ ਪੁਲਿਸ ਜਿਹੜੀ ਆ ਪੱਤਰਕਾਰਾਂ ਨੂੰ ਦਬਾਅ ਬਣਾ ਕੇ ਉਹਨਾਂ ਨੂੰ ਜਿਹੜਾ ਇਸ ਚੀਜ਼ ਤੋਂ ਰੋਕਣਾ ਚਾਹੁੰਦੀ ਆ। ਇਸ ਸੰਬੰਧੀ ਜਿਹੜੀ ਅਸੀਂ ਗੱਲ ਸਾਡੀ ਪ੍ਰੈਸ ਕਲੱਬ ਫਿਰੋਜ਼ਪੁਰ ਤੇ ਦੂਜੀਆਂ ਸਾਰੀਆਂ ਜ਼ਿਲ੍ਹੇ ਦੀਆਂ ਕਲੱਬਾਂ ਨਾਲ ਹੋ ਰਹੀ ਆ। ਅਸੀਂ ਜਿਹੜਾ ਮੁਕੰਮਲ ਜਿਹੜਾ ਬਾਈਕਾਟ ਕਰਾਂਗੇ ਇਸ ਦਾ, ਜੇਕਰ ਸਾਨੂੰ ਇਨਸਾਫ ਨਾ ਮਿਲਿਆ। ਇਸ ਦੀ ਅਸੀਂ ਐਸਐਸਪੀ ਸਾਹਿਬ ਨੂੰ ਮਿਲ ਕੇ ਸਾਰੀ ਗੱਲ ਦੱਸ ਕੇ ਇਸ ਦਾ ਸਾਨੂੰ ਇਨਸਾਫ ਚਾਹੀਦਾ, ਨਹੀਂ ਤਾਂ ਅਸੀਂ ਸਾਰੇ ਜਿਹੜੀ ਇਸ ਦੇ ਖਿਲਾਫ ਆਪਦਾ ਸੰਘਰਸ਼ ਵਿੱਢਾਂਗੇ ਤੇ ਜੋ ਵੀ ਪੁਲਿਸ ਦੀਆਂ ਨਾਕਾਮੀਆਂ ਹੋ ਰਹੀਆਂ, ਜੋ ਕੁਝ ਚੱਲ ਰਿਹਾ, ਉਹ ਸਾਰਾ ਕੁਝ ਲੋਕਾਂ ਦੇ ਸਾਹਮਣੇ ਲਿਆਵਾਂਗੇ।
ਸ਼ਾਮ ਨੂੰ 6:15 ਵਜੇ ਮੰਜੂ ਜਿਊਲਰ ਦੇ ਉੱਤੇ ਜਿਹੜੀ ਹੈ ਉੱਥੇ ਘਟਨਾ ਘਟੀ ਸੀ। ਅਸੀਂ ਸਾਰੇ ਤਿੰਨ ਚਾਰ ਪੱਤਰਕਾਰ ਸੀਗੇ, ਇਹ ਕਵਰੇਜ ਕਰਨ ਗਏ ਸੀਗੇ। ਉਹ ਜ਼ਖਮੀ ਹਾਲਾਤ ਦੇ ਵਿੱਚ ਇੱਕ ਪ੍ਰਾਈਵੇਟ ਕਲੀਨਿਕ ਦੇ ਵਿੱਚ ਸੀਗਾ ਤੇ ਉਹਦੀ ਫੋਟੋ ਖਿੱਚਣ ਲੱਗੇ ਤੇ ਚਾਰ ਪੰਜ ਜਣੇ ਮੇਰੇ ਨਾਲ ਹੋਰ ਸੀ ਪੱਤਰਕਾਰ, ਤੇ ਉੱਤੋਂ ਡੀਐਸਪੀ ਨੇ ਮਤਲਬ ਗਾਲੀ ਗਲੋਚ ਕੀਤਾ ਤੇ ਸਾਨੂੰ ਉੱਥੋਂ ਮਤਲਬ ਗਾਲੀ ਗਲੋਚ ਕਰਨ ਤੋਂ ਬਾਅਦ ਸਾਨੂੰ ਕਹਿੰਦਾ ਬਾਹਰ ਭੱਜੋ। ਤੇ ਅਸੀਂ ਕਵਰੇਜ ਕਰਨ ਗਏ ਆ ਤੇ ਸਾਨੂੰ ਡੀਐਸਪੀ ਨੇ ਮਨਾ ਕੀਤਾ। ਜੀਰੇ ਦੇ ਵਿੱਚ ਰੋਜ਼ ਤਕਰੀਬਨ ਘਟਨਾਵਾਂ ਜਿਹੜੀਆਂ ਹੁੰਦੀਆਂ, ਅਸੀਂ ਕਵਰੇਜ ਕਰਨ ਜਾਂਦੇ ਆ। DSP ਜਿਹੜਾ ਜੀਰਾ, ਉਹ ਇਹ ਨਹੀਂ ਚਾਹੁੰਦਾ, ਉਹ ਨਹੀਂ ਚਾਹੁੰਦਾ ਪਿਆ ਵੀ ਇਹ ਕਵਰੇਜ ਕਰਨ ਵੀ ਤਾਂ ਕਿ ਜਿਹੜਾ ਸੱਚ ਜਿਹੜਾ ਲੋਕਾਂ ਦੇ ਅੱਗੇ ਆ।